25 ਬਰਿਆਂ ਦੀ ਉਮਰ ਵਿੱਚ ਬੀਬੀ ਸੁੰਦਰੀ ਨੇ ਇਸ ਜਗ੍ਹਾ ਤੇ ਲੜਦੇ-ਲੜਦੇ ਪਾਈ ਸੀ ਸ਼ਹਾਦਤ। ਔਰ ਇੱਥੇ ਬੀਬੀ ਸੁੰਦਰ ਕੌਰ ਜੀ ਤੁਹਾਨੂੰ ਆਉਣ ਦੀ ਗੱਲ ਪੁੱਛੀ ਹੈ। ਮਾਤਾ ਸੁੰਦਰ ਕੌਰ ਜੀ ਪਹਿਲਾ ਨਾਮ ਮਾਤਾ ਜੀ ਦਾ ਸਰਸਵਤੀ ਸੀ ਫਿਰ ਸੁੰਦਰੀ ਵੀ ਪਿਆਰ ਨਾਲ ਕਹਿੰਦੇ ਸਨ ਔਰ ਮਾਤਾ ਜੀ ਦਾ ਪਿੰਡ ਕਪੂਰਥਲ ਵਿੱਚ ਸ਼ਾਮੇ ਖੱਤਰੀ ਕੋ ਪਥੇ ਪਿੰਡ ਦਾ ਨਾਮ ਸੀਗਾ। ਜਸਪਤਰਾਇ ਨੂੰ ਮਾਰਮ ਕਾਉਣ ਵਾਲੇ ਸਿੰਘਾਂ ਸਮੇਤ 11000 ਸਿੰਘਾਂ ਸਿੰਘਣੀਆਂ ਦੀ ਸ਼ਹਾਦਤ ਵੀ ਜੁੜੀ ਐ ਇਸ ਪਵਿੱਤਰ ਗੁਰਦੁਆਰਾ ਸਾਹਿਬ ਦੇ ਨਾਲ ਵਿਦੇਸ਼ ਵਿਦੇਸ਼ ਦੀਆਂ ਸੰਗਤਾਂ ਨੂੰ ਅਪੀਲ ਕਰਦੇ ਹਾਂ ਕਿ ਸਿੱਖ ਇਤਿਹਾਸ ਜਿਆਦਾ ਜਿਆਦਾ ਪੜੋ ਸਿੱਖੀ ਨਾਲ ਜੁੜੋ ਬਾਣੀ ਅਤੇ ਬਾਣੇ ਨਾਲ ਜੁੜੋ ਤੇ ਸਿੱਖ ਦਾ ਦੁਬਾਰਾ ਉਸੇ ਹੀ ਹਾਲਾਤ ਵਿੱਚ ਆਓ ਸਾਰੇ ਜਨ ਬਾਬਲੰਸ ਸਿੰਘ ਨੇ ਕਿਹਾ ਜੀ ਤੂੰ ਘਰ ਰਹਿਣਾ ਮੈਂ ਤੈਨੂੰ ਘਰ ਛੱਡ ਦਿੰਦਾ ਪਰ ਕਹਿੰਦੇ ਨਹੀਂ ਮੈਂ ਨਾਲ ਜਾਣਾ ਸੇਵਾ ਕਰਨੀ ਆ ਕਿ ਸਿੰਘਾਂ ਦੇ ਨਾਲ ਹੀ ਇੱਥੇ ਆ ਗਏ ਨੇ ਆ ਕੇ ਫਿਰ ਇੱਥੇ ਸੇਵਾ ਕੀਤੀ ਹੈ ਇਸੇ ਸਿਧਾਂਤ ਤੇ ਹੀ ਮਾਤਾ ਜੀ ਨੇ ਸ਼ਹੀਦੀ ਪਾਈ ਆ ਮੁਗਲ ਕਾਲ ਵਿੱਚ ਜ਼ੁਲਮ ਦੇ ਖਿਲਾਫ ਲੜਦੇ ਲੜਦੇ ਸ਼ਹਾਦਤ ਪਾਉਣ ਵਾਲੇ ਸਿੰਘਾਂ ਸਿੰਘਣੀਆਂ ਦੀ ਗਿਣਤੀ ਲੱਖਾਂ ਵਿੱਚ ਹੈ ਪਰ ਬੀਬੀ ਸੁੰਦਰ ਕੌਰ ਇੱਕ ਅਜਿਹੀ ਸ਼ੇਰਨੀ ਦਾ ਨਾਮ ਹੈ ਜਿਸ ਨੇ 25 ਸਾਲ ਦੀ ਉਮਰ ਵਿੱਚ ਮੁਗਲ ਫੌਜਾਂ ਨਾਲ ਲੜਦੇ-ਲੜਦੇ ਸ਼ਹਾਦਤ ਪਾਈ ਖੱਤਰੀ ਸ਼ਾਹੂਕਾਰ ਪਰਿਵਾਰ ਵਿੱਚ ਜਨਮ ਲੈਣ ਵਾਲੀ ਬੀਬੀ ਸੁੰਦਰੀ ਆਪਣੇ ਭਰਾ ਬਲਵੰਤ ਰਾਏ ਜੋ ਸਿੰਘ ਸੱਜ ਕੇ ਬਲਵੰਤ ਸਿੰਘ ਬਣ ਗਏ ਸੀ ਦੇ ਨਾਲ ਹੋਰਾਂ ਸਿੰਘਾਂ ਦੀ ਸੇਵਾ ਕਰਨ ਲਈ 19 ਸਾਲ ਦੀ ਉਮਰ ਵਿੱਚ ਹੀ ਮਹਿਲਾ ਦੀ ਜ਼ਿੰਦਗੀ ਛੱਡ ਕੇ ਬਿਰਾਨੇ ਜੰਗਲ ਵਿੱਚ ਆ ਗਏ ਅਤੇ ਮੁਗਲਾਂ ਦਾ ਸਾਥ ਦੇਣ ਵਾਲੇ ਜਸਪਤ ਰਾਏ ਦਾ ਸਿਰ ਕਲਮ ਕਰਨ ਵਾਲੇ ਸਿੰਘ ਸੂਰਮਿਆਂ ਅਤੇ ਆਪਣੇ ਭਰਾ ਲਈ ਲੰਗਰ ਪਾਣੀ ਦੀ ਸੇਵਾ ਨਿਭਾਉਂਦੇ ਰਹੇ ਬਾਅਦ ਵਿੱਚ ਆਪਣੇ ਭਰਾ ਜਸਪਤ ਰਾਏ ਦਾ ਸੋਦਾ ਲਾਣ ਵਾਲੇ ਸਿੰਘਾਂ ਨੂੰ ਲੱਭਦੇ ਲੱਭਦੇ ਲਖਪਤ ਰਾਏ ਇੱਥੇ ਪਹੁੰਚ ਗਿਆ ਅਤੇ 30 ਹਜ਼ਾਰੀ ਮੁਗਲ ਫੌਜਾਂ ਨਾਲ ਜੰਗਲ ਨੂੰ ਅੱਗ ਲਾ ਕੇ ਚਾਰੇ ਪਾਸੇੋਂ ਸਿੰਘਾਂ ਨੂੰ ਘੇਰਾ ਪਾ ਲਿਆ ਤਾਂ ਮਾਤਾ ਸੁੰਦਰ ਕੌਰ 25 ਸਾਲ ਦੀ ਉਮਰ ਵਿੱਚ ਲੜਦੇ ਲੜਦੇ ਸ਼ਹਾਦਤ ਪਾ ਗਈ ਇਤਿਹਾਸ ਕਹਿੰਦਾ ਹੈ ਕਿ 11000 ਸਿੰਘਣੀਆਂ ਵਿੱਚੋਂ ਕੁਝ ਹੀ ਇੱਥੋਂ ਬਚ ਕੇ ਰਾਜਸਥਾਨ ਵੱਲ ਨਿਕਲ ਪਾਏ ਅਤੇ ਬਾਕੀਆਂ ਦੀ ਇੱਥੇ ਸ਼ਹਾਦਤ ਹੋ ਗਈ ਸੀ ਬੀਬੀ ਸੁੰਦਰੀ ਦੀ ਸ਼ਹਾਦਤ ਇਹ ਤੱਥ ਦੀ ਵੀ ਮਿਸਾਲ ਹੈ ਕਿ ਸਿੰਘਾਂ ਦੀ ਲੜਾਈ ਮੁਗਲਾਂ ਦੀ ਜ਼ਾਲਮ ਮਾਨਸਿਕਤਾ ਖਿਲਾਫ ਸੀ ਮੁਗਲਾਂ ਖਿਲਾਫ ਨਹੀਂ ਕਿਉਂਕਿ ਬੀਬੀ ਸੁੰਦਰਕੌਰ ਦੀ ਸ਼ਹਾਦਤ ਦਾ ਕਾਰਨ ਜੰਗਲ ਵਿੱਚ ਪਿਆ ਇੱਕ ਅਜਿਹਾ ਜ਼ਖਮੀ ਮੁਗਲ ਬਣਿਆ ਜਿਸ ਨੂੰ ਪਾਣੀ ਪਿਲਾਉਣ ਲਈ ਬੀਬੀ ਸੁੰਦਰਕੌਰ ਘੋੜੇ ਤੋਂ ਉਤਰੀ ਸੀ ਅਤੇ ਜਦੋਂ ਉਹ ਮੁਗਲ ਨੂੰ ਪਤਾ ਲੱਗਿਆ ਕਿ ਬੀਬੀ ਇੱਕ ਹਿੰਦੂ ਹੈ ਤਾਂ ਉਸ ਜ਼ਖਮੀ ਮੁਗਲ ਨੇ ਉਹਨਾਂ ਤੇ ਤਲਵਾਰ ਨਾਲ ਵਾਰ ਕਰ ਦਿੱਤਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਇਹ ਕਨਵਨ ਦਾ ਸ਼ੰਭ ਗੁਰਦੁਆਰਾ ਸ਼ਹੀਦ ਬੀਬੀ ਸੁੰਦਰ ਕੌਰ ਗਰਦਾਸਪੁਰ ਮਕੇਰੀਆਂ ਰੋਡ ਦੇ ਰਸਤੇ ਤੇ ਪੈਂਦਾ ਹੈ ਇਸ ਹਸਤਾਨਾ ਦੇ ਉੱਤੇ 24 ਘੰਟੇ ਲੰਗਰ ਔਰ ਖੰਡ ਪਾਠਾਂ ਦੀਆਂ ਲੜੀਆਂ ਚੱਲਦੀਆਂ ਨੇ ਔਰ ਗਤਕਾ ਸਿਖਾਇਆ ਜਾਂਦਾ ਹੈ ਬੱਚਿਆਂ ਨੂੰ ਭਾਈ ਸੰਦੀਪ ਸਿੰਘ ਜੀ ਇੱਥੇ ਪੱਕੇ ਨੇ ਔਰ ਹੋਰ ਵੀ ਸੁਆਵਾਂ ਰਹਿਣ ਦੀਆਂ ਵੀ ਨੇ ਔਰ ਇੱਥੇ ਬੀਬੀ ਸੁੰਦਰ ਕੌਰ ਜੀ ਤੁਸੀਂ ਆਉਣ ਦੀ ਗੱਲ ਪੁੱਛੀ ਹੈ ਮਾਤਾ ਸੁੰਦਰ ਕੌਰ ਜੀ ਪਹਿਲਾ ਨਾਮ ਮਾਤਾ ਜੀ ਦਾ ਸਰਸਵਤੀ ਸੀ ਫਿਰ ਸੁੰਦਰੀ ਵੀ ਪਿਆਰ ਨਾਲ ਕਹਿੰਦੇ ਸਨ ਔਰ ਮਾਤਾ ਜੀ ਦਾ ਪਿੰਡ ਕਪੂਰਥਲ ਵਿੱਚ ਸ਼ਾਮੇ ਖਤਰੀ ਕੋ ਪਥੇ ਪਿੰਡ ਦਾ ਨਾਂ ਸੀਗਾ ਉਸ ਥਾਂ ਤੇ ਅੱਜ ਵੀ ਗੁਰਦੁਆਰਾ ਸਾਹਿਬ ਬਣਿਆ ਹੈ ਔਰ ਮਾਤਾ ਜੀ ਦੇ ਵੱਡੇ ਭਰਾਤਾ ਜੋ ਬਾਬਾ ਬਲਵੰਤ ਸਿੰਘ ਜੀ ਇਹ ਸਿੱਖਾਂ ਦੇ ਨਾਲ ਬਹਿ ਕੇ ਇਹਨਾਂ ਬਾਣੀ ਸਿੱਖੀ ਸੀ ਬਾਣੀ ਸੇਖ ਕੇ ਬਾਣੀ ਦਾ ਬਹੁਤ ਅਭਿਆਸ ਕਰਦੇ ਸਨ ਫਿਰ ਉਸ ਤੋਂ ਬਾਅਦ ਖੁਸ਼ ਹੋ ਕੇ ਪ੍ਰੇਰਣਾ ਲੈ ਕੇ ਖੰਡੇ ਬਾਟੇ ਖੰਡੇ ਬਾਟੇ ਦੀ ਪੌਲ ਲਈ ਹੈ ਪੌ ਲੈ ਕੇ ਫਿਰ ਮਾਤਾ ਜੀ ਨੂੰ ਵੀ ਬਾਣੀ ਸਿਖਾਈ ਐ ਮਾਤਾ ਜੀ ਨੇ ਬਾਣੀ ਸਿੱਖੀ ਐ ਮਾਤਾ ਜੀ ਵੀ ਸਿੱਖੀ ਤੋਂ ਪ੍ਰਭਾਵਿਤ ਹੋ ਗਏ ਇਧਰ ਨੂੰ ਖਿੱਚ ਪਈ ਐ ਤੇ ਉਹ ਵੀ ਇਧਰ ਨੂੰ ਆਏ ਨੇ ਫਿਰ ਇੱਥੇ ਬਾਬਾ ਲਵੰਤ ਸਿੰਘ ਜੀ ਇਸ ਸਥਾਨ ਤੇ ਪਹਿਲੇ ਨਹੀਂ ਆਏ ਪਹਿਲੇ ਰੋੜੀ ਸਾਹਿਬ ਵਾਲੇ ਸਿੰਘ ਸਾਹਿਬ ਜੋ ਉਧਰੋਂ ਲਾਹਰੋ ਸਿੰਘ ਇਧਰ ਆਏ ਨੇ ਉਸ ਤੋਂ ਬਾਅਦ ਆਸਤੇ ਆਸਤੇ ਭਲ ਕਰਦੇ ਆ ਸਿੰਘਾਂ ਦੇ ਨਾਲ ਤੇ ਬਾਬਾ ਲਵੰਤ ਸਿੰਘ ਜੀ ਇੱਥੇ ਆ ਕੇ ਰਲ ਗਏ ਜਥੇ ਨਾਲ ਇੱਥੇ ਬਹੁਤ ਸਮੇਂ ਤੋਂ ਰਹਿ ਰਹੇ ਨੇ ਇਕੱਠੇ ਕਈ ਕਾਫੀ ਸਮਾਂ ਲੱਗੇ ਤੇ ਰਹਿਣ ਨੂੰ ਇਸ ਤੋਂ ਬਾਅਦ ਫਿਰ ਕੁਝ ਸਮਾਂ ਬਾਅਦ ਬਾਬਾ ਲਵੰਤ ਸਿੰਘ ਜੀ ਆਪਣੇ ਨਗਰ ਗਏ ਨੇ ਕਿਉਂਕਿ ਮਾਤਾ ਜੀ ਦਾ ਵਿਆਹ ਭੈਣ ਜੀ ਨਾਲ ਵਾਦਾ ਕਰਕੇ ਆਏ ਸਨ ਕਿ ਆਵਾਂਗਾ ਤੇ ਗਏ ਨੇ ਮਾਤਾ ਜੀ ਕਹਿੰਦੇ ਮੈਂ ਤੁਹਾਡੇ ਨਾਲ ਜਾਣਾ ਹੈ ਬਾਬਾ ਬਲਵੰਤ ਸਿੰਘ ਜੀ ਨੇ ਕਿਹਾ ਜੀ ਤੂੰ ਘਰ ਰਹਿਣਾ ਮੈਂ ਤੈਨੂੰ ਘਰ ਛੱਡ ਦਿੰਦਾ ਪਰ ਕਹਿੰਦੇ ਨਹੀਂ ਮੈਂ ਨਾਲ ਜਾਣਾ ਸੇਵਾ ਕਰਨੀ ਆ ਫਿਰ ਸਿੰਘਾਂ ਦੇ ਨਾਲ ਹੀ ਇੱਥੇ ਆ ਗਏ ਨੇ ਆ ਕੇ ਫਿਰ ਇੱਥੇ ਸੇਵਾ ਕੀਤੀ ਹੈ ਇਸੇ ਹਿਸਤਾਨ ਤੇ ਹੀ ਮਾਤਾ ਜੀ ਨੇ ਸ਼ਹੀਦੀ ਪਾਈ ਆ ਲੱਖਪਤ ਰਾਏ ਕੀ ਕਰਦੇ ਸੀ ਇੱਥੇ ਔਰ ਕਿੰਨੇ ਸਿੰਘ ਸੀ ਇੱਥੇ ਇੱਥੇ 11000 ਸਿੰਘ ਸਨ ਇਸ ਕਨਵਾਂ ਦੇ ਸ਼ੰਭ ਵਿੱਚ ਕਿਉਂਕਿ ਸ਼ੰਭ ਬਹੁਤ ਲੰਮਾ ਹੈ 11000 ਸਿੰਘ ਜੋ ਇੱਕ ਦੋ ਕਿਲਿਆਂ ਵਿੱਚ ਆਉਣ ਵਾਲੇ ਨਹੀਂ ਇਹ ਵਾ ਕਾਫੀ ਸੰਭ ਵੀ ਬਹੁਤ ਵੱਡਾ ਹੈ ਸਾਰੇ ਸੰਭ ਵਿੱਚ ਜੰਗਲ ਬਹੁਤ ਵੱਡਾ ਸੀਗਾ ਜੰਗਲ ਦੇ ਵਿੱਚ ਇੱਥੇ ਰਾਤ ਨੂੰ ਤੇ ਆਉਣਾ ਵੀ ਮੁਸ਼ਕਲ ਸੀ ਉਸ ਸਮੇਂ ਵਿੱਚ ਪਰ ਇਹ ਵਿਆਸ ਦਰਿਆ ਪੈਂਦਾ ਲੱਗੀ ਇੱਕ ਨਦੀ ਪੈਂਦੀ ਹੈ ਜਿਹੜੀ ਕੁਦਰਤੀ ਸੋਮੇ ਦੀ ਨਦੀ ਚੱਲਦੀ ਆਪਣੇ ਆ ਇਹਦੇ ਕਿਨਾਰੇ ਸਿੰਘ ਰਹਿੰਦੇ ਸਨ ਇੱਥੇ ਰਹੇ ਕਿ ਸਿੰਘ ਇੱਥੋਂ ਹੀ ਉਹ ਸਿੰਘਾਂ ਦਾ ਤਾਂ ਕੋਈ ਪਤਾ ਨਹੀਂ ਕਿਦੋਂ ਦੇ ਰਹਿੰਦੇ ਸਨ ਪਰ ਇੰਨਾ ਯੂਰਾ ਕਿ 161746 ਵਿੱਚ ਸਿੰਘ ਇੱਥੇ ਆਏ ਨੇ ਜੋ ਇਤਿਹਾਸ ਕਹਿੰਦਾ ਹੈ ਔਰ ਇੱਥੋਂ ਇੱਥੇ ਫਿਰ ਕਾਫੀ ਦੇ ਰਹੇ ਉਦੋਂ ਹੀ ਥੋੜੀ ਸਮਝਿ ਬਸ਼ੀਦੀਆਂ ਪਾ ਗਏ ਨੇ ਕਿਉਂਕਿ ਮਾਤਾ ਜੀ ਨੇ ਕਿਹੜੀ ਸੇਵਾ ਚੁੱਕੀ ਉਹਨਾਂ ਦੀ ਮਾਤਾ ਜੀ ਨੇ ਸੇਵਾ ਚੁੱਕੀ ਹੈ ਪ੍ਰਸ਼ਾਦੇ ਬਕਾਉਣ ਦੀ ਔਰ ਉਸ ਤੋਂ ਬਾਅਦ ਸਿੰਘਾਂ ਦੀ ਜੋ ਮਲਮ ਪੱਟੀ ਹੈ ਉਹੀ ਸੋਣਿਆ ਲਿਖਿਆ ਕਿ ਉਹ ਵੀ ਕਰਦੇ ਸਨ ਜੋ ਜਕਮੀ ਸਿੰਘ ਹੋ ਜਾਂਦੇ ਨੇ ਮਤਲਬ ਇਹਨਾਂ ਦੀ ਸ਼ਹਾਦਤ ਕਿੱਦਾਂ ਹੋਈ ਸ਼ਹਾਦਤ ਫਿਰ ਜਦੋਂ ਲਖਪਤ ਰਾਏ ਜਸਪਤ ਰਾਏ ਨੇ ਸਿਰ ਕਲਮ ਕੀਤਾ ਸਿੱਖਾਂ ਨੇ ਰੋੜੀ ਸਾਹਿਬ ਜੋ ਪਾਕਿਸਤਾਨ ਚ ਗੁਰਦੁਆਰਾ ਪੈਂਦਾ ਹੈ ਫਿਰ ਲਖਪਤ ਰਾਏ ਨੇ ਜਾ ਕੇ ਜੀਆ ਖਾਨ ਦੇ ਨਾਲ ਬਹਿ ਕੇ ਸਲਾਹ ਕਰਕੇ ਔਰ ਅਰਦਾਬ ਮਹਿੰਤੀ ਕੀਤੀ ਕਿ ਮੈਨੂੰ ਜੋ ਮੇਰੇ ਭਰਾ ਦਾ ਬਦਲਾ ਲੈਣਾ ਹੈ ਔਰ ਮੈਨੂੰ ਅੱਗੇ ਫੌਜ ਦਿੱਤੀ ਜਾਵੇ ਔਰ ਅੱਗੇ ਦਿੱਤੀ ਜਾਵੇ ਮੈਂ ਕੋਈ ਸਿੱਖ ਰਹਿਣ ਨਹੀਂ ਦੇਣਾ ਫਿਰ ਹਣ ਲਾਗੇ ਲਾਗੇ ਤੇ ਸਾਰੇ ਸਿੱਖ ਜੋ ਕੀਤੀ ਸਿੱਖ ਸਨ ਜੋ ਮਿਹਨਤ ਕਰਦੇ ਸਨ ਉਹਨਾਂ ਦਾ ਕਤਲ ਕੀਤਾ ਫਿਰ ਜਿਹੜੇ ਸਿਆਣੇ ਖੱਤਰੀ ਸਨ ਬ੍ਰਾਹਮਣ ਸਨ ਜਾਂ ਕੋਈ ਮੁਸਲਮਾਨ ਵੀ ਕੋਈ ਦਿਆਵਾਨ ਹੁੰਦਾ ਉਹ ਕਹਿੰਦੇ ਵੀ ਇਹ ਪਿੰਡ ਦੇ ਨੇ ਵਰਤਨ ਵਾਲੇ ਤੂੰ ਇਹਨਾਂ ਨੂੰ ਕਿਉਂ ਮਾਰਦਾ ਜਿਨ੍ਹਾਂ ਨੇ ਕੰਮ ਕੀਤਾ ਉਹਨਾਂ ਜਾ ਕੇ ਲੜ ਫਿਰ ਉਥੋਂ ਮਾਰ ਕੇ ਫਿਰ ਪੁੱਛਿਆ ਕਿ ਜਿਹੜੇ ਸਿੰਘ ਇੱਥੇ ਸਨ ਕਿੱਥੇ ਰਹਿੰਦੇ ਆ ਕਿੱਥੇ ਚਲੇ ਗਏ ਨੇ ਫਿਰ 10 22 ਵੀ ਇੱਥੇ ਸੀਆੜੀ ਲੈ ਕੇ ਸੂਹਾ ਇੱਥੇ ਆ ਕੇ ਫਿਰ ਘੇਰਾ ਪਾ ਕੇ ਜੰਗਲ ਨੂੰ ਅੱਗ ਲਾ ਕੇ ਸਿੰਘਾਂ ਨੂੰ ਸ਼ਹੀਦ ਕੀਤਾ ਔਰ ਸਿੰਘ ਵੀ ਜੁੱਧ ਵਿੱਚ ਲੜ ਕੇ ਉਹਨਾਂ ਨਾਲ ਸ਼ਹੀਦੀਆਂ ਪ੍ਰਾਪਤ ਕਰ ਗਏ ਨੇ ਕੁਝ ਸਿੰਘ ਕਹਿੰਦੇ ਨੇ ਕਿ ਰਸਤਾਨ ਦੀ ਸਾਈਡ ਨੂੰ ਚਲੇ ਗਏ ਨੇ ਮਾਤਾ ਜੀ ਦੀ ਸ਼ਹਾਦਤ ਦੀ ਮਾਤਾ ਸੁਣਨੀ ਮਾਤਾ ਦੀ ਸ਼ਹਾਦਤ ਦਾ ਜਿਤਨਾ ਆਪਾਂ ਪੜਿਆ ਹੈ ਇਹੀ ਹੈ ਕਿ ਜੋ ਲਾਗੇ ਇੱਥੋਂ ਸਾਡੇ ਨਾਲ ਹੀ ਆ ਇਸੇ ਸਿਧਾਂਤ ਤੇ ਹੀ ਜਦੋਂ ਆਏ ਨੇ ਮਾਤਾ ਜੁੱਧ ਵਿੱਚ ਲੜਦੇ ਲੜਦੇ ਉਹ ਬਾਅਦਸ ਆਰੇ ਸੰ ਕਿਹਾ ਵੀ ਲਿਖਿਆ ਕਿ ਇੱਕ ਮੁਗਲ ਜਿਹੜਾ ਉਹ ਹਾਇ ਹੇ ਕਰਦਾ ਜਕਮਨਾਰ ਡਿੱਗਾ ਹੋਇਆ ਸੀ ਫੱਟਰ ਹੋਇਆ ਸੀ ਮਾਤਾ ਜੀ ਕੋੜਾ ਰੋਕ ਕੇ ਉਹਨੂੰ ਜਲ ਪਾਣੀ ਛਕਾਇਆ ਉਹਨੂੰ ਪੁੱਛਿਆ ਤੂੰ ਕੌਣ ਹੈ ਤੇ ਮਾਤਾ ਜੀ ਨੇ ਦੱਸਿਆ ਆਪਣਾ ਨਾਮ ਵੀ ਮੈਂ ਐ ਆ ਉਹਨੇ ਕਿਹਾ ਤੂੰ ਕਾਫਰ ਹੈ ਉਹ ਕੁਦਰ ਦੀ ਤਲਵਾਰ ਉਹਦੇ ਮੁੱਠੀ ਹੱਥ ਵਿੱਚ ਪਈ ਸੀ ਉਹਨੂੰ ਲੰਮੇ ਪਏ ਨੇ ਵੱਟ ਕੇ ਮਾਰੀ ਜੋ ਮਾਤਾ ਜੀ ਦੇ ਆ ਇੱਥੇ ਛਾਤੀ ਦੇ ਵਿੱਚ ਲੱਗਿਆ ਟੱਪ ਟੱਪ ਲੱਗਣ ਕਰਕੇ ਮਾਤਾ ਜੀ ਬੇਸ਼ੋਕ ਇਥੋਂ ਸਿੰਘ ਫਿਰ ਗਏ ਨੀ ਚੁੱਕ ਕੇ ਲੈ ਕੇ ਆਏ ਉਹ ਲੈ ਕੇ ਇਸਤਾਨ ਤੇਰੇ ਕੁਝ ਦਿਨ ਫਿਰ ਇੱਥੇ ਰਹੀ ਨੇ ਵਸ਼ੀਦੀਆਂ ਪ੍ਰਾਪਤ ਕਰ ਗਏ ਨੇ ਜੁੱਧ ਵਿੱਚ ਕਿੰਨੀ ਉਮਰ ਉਹਨਾਂ ਦੀ ਲਾ ਉਸ ਟਾਈਮ ਕੋਈ 26-27 ਸਾਲ ਦੇ ਵਿੱਚ ਹੋਏਗੀ ਮਾਦਾ ਜੀ ਉਮਰ ਥੋੜੀ ਤੇਰਾ ਨਾਮ ਨਰਿੰਦਰ ਸਿੰਘ ਹੈ ਜੀ ਔਰ ਇੱਥੇ 24 ਘੰਟੇ ਲੰਗਰ ਚੱਲਦਾ ਹੈ ਔਰ ਗਤਕਾ ਸਿਕਾਇਆ ਜਾਂਦਾ ਹੈ ਬਾਣੀ ਦੀ ਸੰਖਿਆ ਵੀ ਅਸੀਂ ਉਹ ਦੇਣ ਨੂੰ ਪ੍ਰਬੰਧ ਕਰ ਰਹੇ ਆਂ ਬਾਕੀ ਅਸੀਂ ਕਮਰੇ ਇੱਥੇ ਤਿਆਰ ਕੀਤੇ ਬਾਥਰੂਮ ਤਿਆਰ ਕਰਦੇ ਜੇ ਛੋਟਾ ਮੋਟਾ ਕੋਈ ਸਕੂਲ ਦੀ ਵੀ ਲੋੜ ਪਏ ਤੇ ਅਸੀਂ ਇੱਥੇ ਸਕੂਲ ਵੀ ਇੱਕ ਚਲਾਵਾਂਗੇ ਔਰ ਦਵਾਈ ਦੇ ਕੈਂਪ ਲੱਗਦੇ ਆ ਇੱਥੇ। ਬਾਕੀ ਸੰਗਤਾਂ ਬਹੁਤ ਹੁੰਦੀਆਂ। 24 ਘੰਟੇ ਲੰਗਰ ਚੱਲਦਾ ਹੈ। ਅੱਜ ਦਾ ਨੌਜਵਾਨ ਜੋ ਸਿੱਖ ਇਤਿਹਾਸ ਤੋਂ ਵਿमुख ਹੁੰਦਾ ਜਾ ਰਿਹਾ ਹੈ, ਗੁਰਮਤ ਤੋਂ ਵਿमुख ਹੁੰਦਾ ਜਾ ਰਿਹਾ ਹੈ, ਉਹਨਾਂ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਹੋ? ਭਾਈ ਸਾਰੇ ਵਿਦੇਸ਼-ਵਿਦੇਸ਼ ਦੀਆਂ ਸੰਗਤਾਂ ਨੂੰ ਅਪੀਲ ਕਰਦੇ ਹਾਂ ਕਿ ਸਿੱਖ ਇਤਿਹਾਸ ਜਿਆਦਾ-ਜਿਆਦਾ ਪੜੋ, ਸਿੱਖੀ ਨਾਲ ਜੁੜੋ, ਬਾਣੀ ਅਤੇ ਬਾਣੇ ਨਾਲ ਜੁੜੋ ਤੇ ਸਿੱਖ ਦਾ ਦੁਬਾਰਾ ਉਸੇ ਹੀ ਹਾਲਾਤ ਵਿੱਚ ਆਓ ਸਾਰੇ ਜਣੇ ਰਲ ਕੇ ਲੱਗਦਾ ਨਹੀਂ ਹੈ ਕਿ ਸੰਸਥਾਵਾਂ ਜਿਹੜੀਆਂ ਸਿੱਖ ਜਥੇਬੰਦੀਆਂ ਸਿੱਖਾਗੂ ਹੈ ਜਿਹੜੇ ਉਹਨਾਂ ਨੂੰ ਕੋਈ ਉਪਰਾਲਾ ਕਰਨਾ ਚਾਹੀਦਾ ਲੋੜ ਹੈ ਉਹਨਾਂ ਨੂੰ ਹੋਰਾਂ ਤੇ ਲਿਆਉਣਾ ਕਰਨਾ ਚਾਹੀਦਾ ਹਾਂਜੀ ਸੇ ਗੁਰਦੁਆਰਿਆਂ ਦੇ ਵਿੱਚ ਸਿੱਖ ਇਤਿਹਾਸ ਸੁਣਾਉਣਾ ਚਾਹੀਦਾ ਔਰ ਸੰਥਿਆ ਦੇਣੀ ਚਾਹੀਦੀ ਬਾਣੀ ਦੇ ਕੀਰਤਨ ਗਤਕਾ ਤੇ ਜੋ ਵੀ ਇਤਿਹਾਸ ਹੈ ਸਾਰੇ ਸਿਖਾਉਣੇ ਚਾਹੀਦੇ ਆ ਇਹ ਹੀ ਅਪੀਲ ਕਰਦੇ ਆਂ